ਉਹਦਾ ਖਰਚੀਲੀ ਦਾ ਸੀ ਖਰਚਾ ਲੱਖਾਂ ਦਾ, ਕੁੜੀ ਲੁੱਟ ਪੁੱਟ ਕੇ ਲੈ ਗਈ ਸਾਡਾ ਕੰਮ ਟਰੱਕਾਂ ਦਾ। ਦਲਜੀਤ ਨੇ ਰੱਖਿਆ ਨਾ ਕੰਮ ਜੱਕਾਂ ਤੱਕਾਂ ਦਾ, ਕੁੜੀ ਲੁੱਟ ਪੁੱਟ ਕੇ ਲੈ ਗਈ ਸਾਡਾ ਕੰਮ ਟਰੱਕਾਂ ਦਾ। ਕਰਦਾ ਫਲਾਈ ਫਿਰਦਾ, ਕਈ ਮੂੰਹ ਚੁੱਕੀ ਫਿਰਦੇ ਨੇ ਤਾਂ ਨੂੰ।
ਬਾਈ ਨਾਲ ਜਾਣਦੇ ਆ ਕਿ ਕਿੰਨੀ ਕੁ ਤਿਆਰੀ ਹੈ ਬਾਈ ਕੱਲ ਦੀ?
ਬਹੁਤ ਸਾਨੂੰ ਚਾਅ, ਸਾਡਾ ਦਲਜੀਤ ਫੇਰ ਸਾਡੇ ਲੁਧਿਆਣੇ ਵਿੱਚ ਆ ਰਿਹਾ। ਤੇ ਜਿੱਥੇ ਤੱਕ ਆਪਾਂ ਮੈਂ ਕਰਦਾ ਫਲਾਈ ਫਿਰਦਾ, ਕਈ ਮੂੰਹ ਚੁੱਕੀ ਫਿਰਦੇ ਨੇ ਤਾਂ ਨੂੰ, ਬਹੁਤ ਸੋਹਣਾ ਉਹਨਾਂ ਨੇ ਗੀਤ ਗਾਇਆ। ਤੇ ਜਿੱਥੇ ਤੱਕ ਤੁਸੀਂ ਪਿੱਲਰਾਂ ਦੇ ਥੱਲੇ ਵੀ ਜਾ ਕੇ ਦੇਖੋਗੇ ਨਾ, ਕੱਲੇ ਕੱਲੇ ਪਿੱਲਰ ਤੇ ਉਹਨਾਂ ਦੀ ਫੋਟੋ ਲੱਗੀ ਹੋਈ ਆ, ਤੇ ਦੇਖ ਕੇ ਸਵਾਦ ਆਉਂਦਾ ਕਿ ਅੱਜ ਦਲਜੀਤ ਜੀ ਸਾਡੇ ਫੇਰ ਲੁਧਿਆਣੇ ਵਿੱਚ ਆ ਰਹੇ ਨੇ। ਉਹਨਾਂ ਲਈ ਮੈਂ ਚਾਰ ਲਾਈਨਾਂ ਲਿਖੀਆਂ, ਕਹਿੰਦਾ ਕੱਲੇ ਕੱਲੇ ਪਿੱਲਰ ਤੇ ਫੋਟੋ ਦਲਜੀਤ ਦੀ, ਦੇਖਦੀ ਆ ਦੁਨੀਆ ਹੁਣ ਅੱਖਾਂ ਨਹੀਂ ਉਹ ਮੀਚਦੀ। ਕਹਿੰਦਾ ਬੁੱਕ ਹੋਏ ਟੇਬਲ ਕਹਿੰਦੇ ਅੱਧੇ ਅੱਧੇ ਲੱਖ ਦੇ, ਆਵਾਮ ਸੀ ਲੁਧਿਆਣੇ ਬੜੇ ਚਿਰ ਤੋਂ ਉਡੀਕਦੀ। ਸੋ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਰਹੀਆਂ, ਜਿੱਦਾਂ ਹੀ ਨਵਾਂ ਸਾਲ ਚੜ੍ਹਨਾ ਤੇ ਸਵਾਦ ਹੀ ਆ ਜਾਣਾ, ਤੇ ਜਦੋਂ ਸ਼ੋਅ ਲੱਗਣਾ ਤੇ ਉਹਨਾਂ ਦੇ ਗਾਣੇ ਸਾਡੇ ਤਾਂ ਮੂੰਹ ਤੇ ਚੜੇ ਪਏ ਨੇ। ਉਹਦਾ ਖਰਚੀਲੀ ਦਾ ਸੀ ਖਰਚਾ ਲੱਖਾਂ ਦਾ, ਉਹਦਾ ਖਰਚੀਲੀ ਦਾ ਸੀ ਖਰਚਾ ਲੱਖਾਂ ਦਾ, ਕੁੜੀ ਲੁੱਟ ਪੁੱਟ ਕੇ ਲੈ ਗਈ ਸਾਡਾ ਕੰਮ ਟਰੱਕਾਂ ਦਾ। ਦਲਜੀਤ ਨੇ ਰੱਖਿਆ ਨਾ ਕੰਮ ਜੱਕਾਂ ਤੱਕਾਂ ਦਾ, ਕੁੜੀ ਲੁੱਟ ਪੁੱਟ ਕੇ ਲੈ ਗਈ ਸਾਡਾ ਕੰਮ ਟਰੱਕਾਂ ਦਾ।
ਕੀ ਬਾਤ ਹੈ! ਦਲਜੀਤ ਨੇ ਕੱਲ ਨੂੰ ਆਉਣਾ ਤੇ ਫੈਨਸ ਨੇ ਜਿਹੜੇ ਸੜਕਾਂ ਤੇ ਗਾਉਂਦੇ ਫਿਰਦੇ ਨੇ। ਕਮਾਲ ਇਹ ਹੋਈ ਹੈ ਵੀ ਦਲਜੀਤ ਦਾ ਹੋਮ ਟਾਊਨ ਹੈ, ਦਲਜੀਤ ਦੋਸਾਂਝ ਦੀ ਜ਼ਿੰਦਗੀ ਦਾ ਵੱਡਾ ਹਿੱਸਾ ਲੁਧਿਆਣੇ ਬੀਤਿਆ, ਇੱਥੇ ਆ ਕੇ ਉਹਨੇ ਸੰਘਰਸ਼ ਕੀਤਾ, ਮਿਹਨਤ ਕੀਤੀ ਹੈ, ਤੇ ਅੱਜ ਜਦੋਂ ਫਲਾਈ ਕਰਕੇ ਆ ਰਿਹਾ ਹੁਣ ਤਾਂ ਸਭ ਨੂੰ ਵੇਟ ਆ ਉਸ ਪੰਜਾਬੀ ਗੱਭਰੂ ਦੀ, ਕਿਉਂਕਿ ਦਲਜੀਤ ਦੋਸਾਂਝ ਨੇ ਸ਼ੁਰੂਆਤੀ ਕਰੀਅਰ ਦੇ ਵਿੱਚ ਬਹੁਤ ਜ਼ਿਆਦਾ ਲੁਧਿਆਣੇ ਦੇ ਵਿੱਚ ਮਿਹਨਤ ਕੀਤੀ ਆ। ਇੱਥੋਂ ਉਸਨੇ ਐਸਾ ਕਮਾਲ ਦਾ ਜਿਹੜਾ ਖੇਤਰ ਹੈ ਜਿਹੜਾ ਕ੍ਰੀਏਟ ਕੀਤਾ, ਐਸਾ ਮਾਹੌਲ ਕ੍ਰੀਏਟ ਕੀਤਾ ਕਿ ਉਹ ਫਿਰ Bollywood ਦੇ ਵਿੱਚ, ਹਾਲੀਵੁੱਡ ਦੇ ਵਿੱਚ ਹੁਣ ਤਾਂ ਗੱਲਾਂ ਹੋ ਰਹੀਆਂ ਨੇ। ਹੁਣ ਵੀ ਜਿਹੜੀਆਂ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਧਰ ਦਿਖਾਈਆਂ ਜਾਣ, ਜਿਹੜੀ ਵੀ ਗੱਡੀ ਵਾਲਾ ਲੰਘਦਾ ਤਾਂ ਮਾੜੀ ਜਿਹੀ ਧੌਣ ਟੇਢੀ ਕਰਕੇ ਇੱਧਰ ਨੂੰ ਜ਼ਰੂਰ ਵੇਂਹਦਾ ਵੀ ਕਿਤੇ ਦਲਜੀਤ ਦੋਸਾਂਝ ਕਿਤੇ ਪਹਿਲਾਂ ਤਾਂ ਨਹੀਂ ਆ ਗਿਆ।
ਉਹਦਾ ਖਰਚੀਲੀ ਦਾ ਸੀ ਖਰਚਾ ਲੱਖਾਂ ਦਾ, ਕੁੜੀ ਲੁੱਟ ਪੁੱਟ ਕੇ ਲੈ ਗਈ ਸਾਡਾ ਕੰਮ ਟਰੱਕਾਂ ਦਾ। ਦਲਜੀਤ ਨੇ ਰੱਖਿਆ ਨਾ ਕੰਮ ਜੱਕਾਂ ਤੱਕਾਂ ਦਾ, ਕੁੜੀ ਲੁੱਟ ਪੁੱਟ ਕੇ ਲੈ ਗਈ ਸਾਡਾ ਕੰਮ ਟਰੱਕਾਂ ਦਾ। ਕਰਦਾ ਫਲਾਈ ਫਿਰਦਾ, ਕਈ ਮੂੰਹ ਚੁੱਕੀ ਫਿਰਦੇ ਨੇ ਤਾਂ ਨੂੰ।
ਬਾਈ ਨਾਲ ਜਾਣਦੇ ਆ ਕਿ ਕਿੰਨੀ ਕੁ ਤਿਆਰੀ ਹੈ ਬਾਈ ਕੱਲ ਦੀ?
ਬਹੁਤ ਸਾਨੂੰ ਚਾਅ, ਸਾਡਾ ਦਲਜੀਤ ਫੇਰ ਸਾਡੇ ਲੁਧਿਆਣੇ ਵਿੱਚ ਆ ਰਿਹਾ। ਤੇ ਜਿੱਥੇ ਤੱਕ ਆਪਾਂ ਮੈਂ ਕਰਦਾ ਫਲਾਈ ਫਿਰਦਾ, ਕਈ ਮੂੰਹ ਚੁੱਕੀ ਫਿਰਦੇ ਨੇ ਤਾਂ ਨੂੰ, ਬਹੁਤ ਸੋਹਣਾ ਉਹਨਾਂ ਨੇ ਗੀਤ ਗਾਇਆ। ਤੇ ਜਿੱਥੇ ਤੱਕ ਤੁਸੀਂ ਪਿੱਲਰਾਂ ਦੇ ਥੱਲੇ ਵੀ ਜਾ ਕੇ ਦੇਖੋਗੇ ਨਾ, ਕੱਲੇ ਕੱਲੇ ਪਿੱਲਰ ਤੇ ਉਹਨਾਂ ਦੀ ਫੋਟੋ ਲੱਗੀ ਹੋਈ ਆ, ਤੇ ਦੇਖ ਕੇ ਸਵਾਦ ਆਉਂਦਾ ਕਿ ਅੱਜ ਦਲਜੀਤ ਜੀ ਸਾਡੇ ਫੇਰ ਲੁਧਿਆਣੇ ਵਿੱਚ ਆ ਰਹੇ ਨੇ। ਉਹਨਾਂ ਲਈ ਮੈਂ ਚਾਰ ਲਾਈਨਾਂ ਲਿਖੀਆਂ, ਕਹਿੰਦਾ ਕੱਲੇ ਕੱਲੇ ਪਿੱਲਰ ਤੇ ਫੋਟੋ ਦਲਜੀਤ ਦੀ, ਦੇਖਦੀ ਆ ਦੁਨੀਆ ਹੁਣ ਅੱਖਾਂ ਨਹੀਂ ਉਹ ਮੀਚਦੀ।
ਕਹਿੰਦਾ ਬੁੱਕ ਹੋਏ ਟੇਬਲ ਕਹਿੰਦੇ ਅੱਧੇ ਅੱਧੇ ਲੱਖ ਦੇ, ਆਵਾਮ ਸੀ ਲੁਧਿਆਣੇ ਬੜੇ ਚਿਰ ਤੋਂ ਉਡੀਕਦੀ। ਸੋ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਰਹੀਆਂ, ਜਿੱਦਾਂ ਹੀ ਨਵਾਂ ਸਾਲ ਚੜ੍ਹਨਾ ਤੇ ਸਵਾਦ ਹੀ ਆ ਜਾਣਾ, ਤੇ ਜਦੋਂ ਸ਼ੋਅ ਲੱਗਣਾ ਤੇ ਉਹਨਾਂ ਦੇ ਗਾਣੇ ਸਾਡੇ ਤਾਂ ਮੂੰਹ ਤੇ ਚੜ੍ਹੇ ਪਏ ਨੇ। ਉਹਦਾ ਖਰਚੀਲੀ ਦਾ ਸੀ ਖਰਚਾ ਲੱਖਾਂ ਦਾ, ਉਹਦਾ ਖਰਚੀਲੀ ਦਾ ਸੀ ਖਰਚਾ ਲੱਖਾਂ ਦਾ, ਕੁੜੀ ਲੁੱਟ ਪੁੱਟ ਕੇ ਲੈ ਗਈ ਸਾਡਾ ਕੰਮ ਟਰੱਕਾਂ ਦਾ, ਦਲਜੀਤ ਨੇ ਰੱਖਿਆ ਨਾ ਕੰਮ ਜੱਕਾਂ ਤੱਕਾਂ ਦਾ, ਕੁੜੀ ਲੁੱਟ ਪੁੱਟ ਕੇ ਲੈ ਗਈ ਸਾਡਾ ਕੰਮ ਟਰੱਕਾਂ ਦਾ।
ਕੀ ਬਾਤ ਹੈ! ਦਲਜੀਤ ਨੇ ਕੱਲ ਨੂੰ ਆਉਣਾ ਤੇ ਫੈਨਸ ਨੇ ਜਿਹੜੇ ਸੜਕਾਂ ਤੇ ਗਾਉਂਦੇ ਫਿਰਦੇ ਨੇ। ਕਮਾਲ ਇਹ ਹੋਈ ਹੈ ਵੀ ਦਲਜੀਤ ਦਾ ਹੋਮ ਟਾਊਨ ਹੈ, ਦਲਜੀਤ ਦੋਸਾਂਝ ਦੀ ਜ਼ਿੰਦਗੀ ਦਾ ਵੱਡਾ ਹਿੱਸਾ ਲੁਧਿਆਣੇ ਬੀਤਿਆ, ਇੱਥੇ ਆ ਕੇ ਉਹਨੇ ਸੰਘਰਸ਼ ਕੀਤਾ, ਮਿਹਨਤ ਕੀਤੀ ਹੈ ਤੇ ਅੱਜ ਜਦੋਂ ਫਲਾਈ ਕਰਕੇ ਆ ਰਿਹਾ ਹੁਣ ਤਾਂ ਸਭ ਨੂੰ ਵੇਟ ਆ ਉਸ ਪੰਜਾਬੀ ਗੱਭਰੂ ਦੀ, ਕਿਉਂਕਿ ਦਲਜੀਤ ਦੋਸਾਂਝ ਨੇ ਸ਼ੁਰੂਆਤੀ ਕਰੀਅਰ ਦੇ ਵਿੱਚ ਬਹੁਤ ਜ਼ਿਆਦਾ ਲੁਧਿਆਣੇ ਦੇ ਵਿੱਚ ਮਿਹਨਤ ਕੀਤੀ ਆ। ਇੱਥੋਂ ਉਸਨੇ ਐਸਾ ਕਮਾਲ ਦਾ ਜਿਹੜਾ ਖੇਤਰ ਹੈ ਜਿਹੜਾ ਕ੍ਰੀਏਟ ਕੀਤਾ, ਐਸਾ ਮਾਹੌਲ ਕ੍ਰੀਏਟ ਕੀਤਾ ਕਿ ਉਹ ਫਿਰ Bollywood ਦੇ ਵਿੱਚ, ਹਾਲੀਵੁੱਡ ਦੇ ਵਿੱਚ ਹੁਣ ਤਾਂ ਗੱਲਾਂ ਹੋ ਰਹੀਆਂ ਨੇ। ਹੁਣ ਵੀ ਜਿਹੜੀਆਂ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਧਰ ਦਿਖਾਈਆਂ ਜਾਣ, ਜਿਹੜੀ ਵੀ ਗੱਡੀ ਵਾਲਾ ਲੰਘਦਾ ਤਾਂ ਮਾੜੀ ਜਿਹੀ ਧੌਣ ਟੇਢੀ ਕਰਕੇ ਇੱਧਰ ਨੂੰ ਜ਼ਰੂਰ ਵੇਂਹਦਾ ਵੀ ਕਿਤੇ ਦਲਜੀਤ ਦੋਸਾਂਝ ਕਿਤੇ ਪਹਿਲਾਂ ਤਾਂ ਨਹੀਂ ਆ ਗਿਆ।